ਲਓ ਜੀ, ਸਤਿ ਸ੍ਰੀ ਅਕਾਲ ਜੀ। ਪਹੁੰਚੇ ਭਾਈ ਮਨ ਰੌਤਾਂ ਬਾਜਰਾ ਬੀਜਣ। ਬਾਕੀ ਤੁਹਾਨੂੰ ਦਿਖਾਉਂਦੇ ਆ ਗੰਨਾ। ਗੰਨਾ ਆਪਣਾ ਟੌਪ ਦਾ ਹੈ। ਲੈ, ਹੁਣ ਫਟਾਰਾ ਪੂਰਾ ਹੋ ਗਿਆ, ਕੱਖ ਦਾ ਰਾਸ ਮਾਰਤਾ ਸਾਲਾ ਜਮੇ। ਕੱਖ ਜਮਾ ਹੀ ਖਤਮ ਹੈ, ਇੱਕ ਭੋਰਾ ਵੀ ਨਹੀਂ ਦਿਖਦਾ ਕੱਖ। ਫਟਾਰਾ ਬਥੇਰਾ ਕਰਦਾ ਹੁਣ। ਇਹਨੂੰ ਲਾਉਂਗੇ ਪਾਣੀ, ਐਨ ਚੜਾ ਕੇ ਚਿੱਟਾ ਹੋ ਗਿਆ। ਹੁਣ ਤਾਂ ਹੈ ਤਾਂ ਚਿੱਟਾ ਹੀ ਹੈ, ਹੋਰ ਚਿੱਟਾ ਹੋਏ ਤੇ ਲਾਉਂਗੇ ਇਹਨੂੰ। ਐਨ ਕੱਖ ਤਾਂ ਹੋ ਗਿਆ ਸਾਫ਼ ਜਮੀ। ਫੁੱਟਦਾ ਬਥੇਰਾ ਥੱਲੇ ਤੇ, ਹੁਣ ਜਿਹੜੇ ਸੋਕਾ ਲੱਗੂਗਾ ਨਾ ਤਾਂ ਹੀ ਫੁੱਟਣਾ ਇਹਨੇ। ਆਹ ਦੇਖ ਕਿੰਨੇ ਕਿੰਨੇ ਗੰਨੇ ਸੂੰਦੇ ਥੱਲੇ ਦੇ। ਆਹ ਦੇਖ, ਕਿੰਨਾ ਟੌਪ ਦਾ ਸਾਰੇ ਹੀ। ਕੱਖ ਤਾਂ ਹੁਣ ਦੇਖਣੇ ਨੂੰ ਵੀ ਨਹੀਂ ਹੈਗਾ ਵਿੱਚ, ਖਤਮ ਹੀ ਕਰਤਾ ਸਾਲਾ। ਬੱਦਲ ਬਥੇਰਾ ਆਇਆ ਤਾਂ ਚੜ੍ਹ ਕੇ ਲੱਖ ਲੁੱਕ ਗਿਆ। ਹਨੇਰ ਖਾਨਾ। ਲਾਈਟ ਪਰ ਆਈ ਨਹੀਂ ਹੈਗੀ ਇੱਧਰ ਪਪੂਲਰਾਂ ਕਰਕੇ। ਮੋਟਰ ਖੜੀ ਆ, ਗੰਨੇ ਛੱਡੀ ਵੀ ਤੀ, ਨਹੀਂ ਹੋਰ ਪਾਸੇ। ਆਹ ਚੜਾ ਕੇ ਪਾਣੀ ਲਾਉਣਾ, ਹੋਰ ਪਾਸੇ ਛੱਡੀ ਵੀ ਤੀ। ਬਾਕੀ ਦੇਖਦੇ ਆ ਭਾਈ, ਹੁਣ ਕਣਕ ਧਾਨ ਵਾਲੇ ਖੇਤ ਵੀ ਵਾਹੀਏ ਹੁਣ। ਅਸ ਵੀ ਲੱਗਿਆ ਵਾ ਬਾਜਰਾ ਬੀਜਣ ਇੱਧਰ ਬੂਟੇ ਵਾਲੇ ਚ। ਆਪਣੇ ਲਾਏ ਤੇ ਪਪੂਲਰ ਮੁੰਡੇ ਚ। ਇੱਕ ਸਾਲ ਗੰਨਾ ਪੂਰਾ ਲਿਆ, ਦੂਏ ਸਾਲ ਪਪੂਲਰ ਲਾਏ ਤੇ ਪਪੂਲਰਾਂ ਦੇ ਬਾਅਦ ਚ ਗੰਨਾ ਵੱਢ ਕੇ ਬਸ ਹੁਣ ਬਾਜਰਾ ਬੀਜਤਾ। ਪਹਿਲਾਂ ਜਵੀ ਬੀਜਤੀ, ਜਵੀ ਹੋ ਗਈ 3 ਕੁਇੰਟਲ ਇਹਦੇ ਮਾ। ਬੂਟਾ ਕੰਮ ਦਾ ਖੜਾ। ਇਹ ਤਾਂ ਮੈਂ ਸ਼ਾਮ ਨੂੰ ਕਹੀ ਘੁਮਾ ਦੂੰਗੇ, ਜਿਹੜਾ ਹੈ ਵਿਚਾਲੇ ਜਗ੍ਹਾ ਛਿੱਟਾ ਜਿਹਾ ਦੇ ਦਿੱਤਾ। ਬੂਟੇ ਕੰਮ ਦੇ ਖੜੇ ਆ। ਰੂਟਾਵੀਟਰ ਦਾ ਫਾਇਦਾ ਸਾਲਾ, ਸੁਹਾਗਾ ਸੁਗਾ ਨਹੀਂ ਘੜੀਸਣਾ ਪੈਂਦਾ, ਹੋਰ ਕੁਛ ਨਹੀਂ। ਸੁਹਾਗਾ ਨਹੀਂ ਘੜੀਸਣਾ ਪੈਂਦਾ ਨਾਲ, ਨਹੀਂ ਫਾਲੇ ਚੱਕੋ ਏ, ਤਵੀਆਂ ਚੱਕੋ ਏ, ਸੁਹਾਗਾ ਚੱਕੋ ਏ। ਆਹ ਬਹੁਤ ਫਾਇਦਾ ਇਹਦਾ। ਬੂਟਾ ਹੀ ਬੂਟਾ ਸਭ, ਆਹ 100 ਦਾ ਬੂਟਾ ਲੱਗਿਆ ਵਾ ਇੱਧਰ ਵੀ। ਸਾਰਾ ਹੀ ਬੂਟੇ ਦਾ ਇੱਥੇ। ਬੀਜ ਤਾਂ ਬਥੇਰਾ ਜੰਮਦਾ ਥੱਲੇ ਪਿਆ। ਦੋ ਦੋ ਫਾਂਟਾਂ ਹੁੰਦੀਆਂ ਵਿੱਚ। ਰੂਟਾਵੀਟਰ ਕਹੀ ਜਾਂਦੇ ਵੀ ਜੜਾਂ ਵੱਢਦਾ, ਜੜਾਂ ਕੁਛ ਨਹੀਂ ਵੱਢਦਾ ਹੈਗਾ, ਇਹ ਫਾਲੇ ਜ਼ਿਆਦਾ ਜ਼ਿਆਦਾ ਪੱਟਦੇ ਆ। ਹਾਂ? ਅੱਜ ਪਪੂਲਰ ਬਚਾ ਲਈ ਆ।
ਪੈਰ ਤਾਂ ਮਾਰ ਦਿੰਦਾ, ਸਾਈਡਾਂ ਹੀ ਆ, ਪੈਰ ਮਾਰਨੇ ਨੂੰ ਕੁਛ ਨਹੀਂ ਹੈਗਾ। ਆਹੀ ਆ ਮਾੜਾ ਮੋਟਾ ਲਾਈਨ ਜੀ ਬਣਦੀ ਆ ਬਸ ਸਾਈਡ ਪਰ ਜਾ ਕੇ। ਆਹ ਬਣਦੀ ਹੈ। ਲੈ। ਬੜੀ ਸ਼ੱਕਰ ਵਰਗੀ ਮਿੱਟੀ ਹੈ, ਇਹ ਬਹੁਤ ਟੌਪ ਦੀ ਮਿੱਟੀ ਹੈ। ਬਾਅਦ ਮਾ ਮਾਰ ਦਿੰਦੇ, ਪਹਿਲਾਂ ਬਾਹ ਲਾ ਇਹਨੂੰ ਹੁਣ। ਹਾਂ। ਲੈ ਭਾਈ, ਸਾਡੇ ਆਹ ਹਾਲ ਹੈ। ਜਾਂ ਐ ਲਾਈਨ ਆਉਂਦੀ ਨਾ ਵਿੱਚ ਨੂੰ ਬਿਜਲੀ ਦੀ, ਆਹ ਦੇਖ, ਐਂ ਸੁੱਟਦੇ ਫਿਰ ਬਿਜਲੀ ਵਾਲੇ ਵੱਢ ਕੇ, ਨਹੀਂ ਫਿਰ ਲਾਈਨ ਨਹੀਂ ਚੱਲਦੀ। ਬੂਟਾ ਹੀ ਬੂਟਾ ਦਿਖਦਾ ਸਾਰੇ ਪਾਸੇ। ਚੱਲ ਹੁਣ ਤਾਂ ਸਾਈਡ ਰਹੀ ਹੋਗੀ, ਕਿੱਦਾਂ ਬਾਕੀ ਪੈਰ ਮਾਰ ਦੇਣਾ ਵਾ, ਮਿਲਦੇ ਆ ਫੇਰ। ਚੱਲ ਬਈ ਅਖੀਰਲੀ ਫਾਂਟ। ਐ ਥੋੜਾ ਬਣਾਤਾ ਮਲਾਈ ਵਰਗਾ। ਨਹੀਂ ਥੋੜੀ ਜਿਹੀ ਸੰਦੇ ਸਮਾਨ ਢੋਈ ਜਾਓ, 3, 1.5 ਕਿਲੋਮੀਟਰ ਪਿੰਡ ਹੋਣਾ ਆਪਣਾ ਉਰੇ ਤੇ। ਨਹੀਂ, ਸਮਾਨ ਢੋਈ ਜਾਓ ਬਸ। ਫਾਇਦਾ ਫਾਇਦਾ ਰੂਟਾਵੀਟਰ ਦਾ, ਇੱਕ ਵਾਰੀ ਕੰਮ ਸਮਾਪਤੀ। ਨਾ ਸੁਹਾਗਾ ਜੋੜਨਾ ਨਾ ਕੁਛ। ਦੇਖੀਏ। ਐ ਜੜ ਨੂੰ ਲਿਖਿਆ ਨਾਲੇ ਰੂਟਾਵੀਟਰ। ਚੱਲ, ਬਸ ਠੀਕ ਹੈ। ਆਪੇ ਬਹੁਤ ਉੱਚੀਆਂ ਹੋਈਆਂ। ਹਾਂ।
ਆਇਆ ਮੋਟਰ ਪਰ ਦੇਖਦੇ ਆ।
ਚੱਲ, ਚੱਲ, ਲੈ ਕੇ ਜਾਊਂਗਾ। ਚੱਲ ਫਿਰ। ਮੂਹਰੇ ਨੂੰ ਸਾਲਾ ਪਿੱਛੇ ਨੂੰ ਨਹੀਂ ਨੱਠਦਾ ਇਹ, ਉਹੀ ਗੇਅਰ 'ਚ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ। ਤੇ ਗੰਨਾ ਜਾਂਦਾ ਹੁਣ ਛਾਲਾਂ ਮਾਰਦਾ ਆਪਣਾ ਐਨ ਪੂਰੀਆਂ।
ਦੇਖ ਗੰਨਾ।
ਸਾਰਾ ਹੀ
ਤਾਂ ਖਾਤਮਾ ਹੀ ਕਰਦਾ, ਡੀਲਾ ਦਿਖਦਾ ਹੀ ਨਹੀਂ ਇੰਨਾ ਡੀਲਾ ਤਾਂ ਦੇਖ ਲੈ।
ਅੰਤਾਂ ਦਾ ਬਾਈ ਡੀਲਾ ਦਾ ਇਹਦੇ ਚ। ਡੀਲਾ ਸੈਂਪਰ ਆ ਕਰੀ ਤੀ ਡੀਲੇ ਦੇ ਸਪਰੇਅ ਦੇ।
ਜੇ ਹੁਣ ਗਡਾਈ ਕਰਾ ਬੰਦਾ, ਗਡਾਈ ਕਹਿੰਦੇ ਗਡਾਈ ਕਰਾ ਦੋ, ਸਪਰੇਅ ਕਰੀ ਦੀ, ਇਹ ਕੱਖ ਨਹੀਂ ਫੇਰ ਜੰਮਿਆ।
ਨਾ ਹੁਣ ਨਹੀਂ ਇਹਦੇ ਚ ਕੁਝ ਵੀ ਹੋਣਾ।
ਤੈਅ ਬਣੀ ਵੀ ਸੀ ਦਵਾਈ ਦੀ।
ਗੰਨਾ ਐਨ ਵਧੀਆ ਬਾਈ ਜੰਮਿਆ ਹੋਣਾ ਪੂਰਾ ਐਨ ਟੋਕੇ।
ਟੌਪ ਪੇ ਟੌਪ। 8 ਕਿੱਲੇ 8 ਕਿੱਲੇ ਆ, ਮੰਨ ਕੇ ਚੱਲ ਵੀ ਸਾਰਾ ਹੀ ਗੰਨਾ ਹੀ ਤੇ ਵਧੀਆ ਹੀ ਵਧੀਆ।
ਸਾਫ ਪਿਆ। ਇਹਦੇ ਉੱਪਰ ਆ।
8-9 ਕਿੱਲੇ ਸਮਝ ਲਾ ਤੂੰ।
8 ਕੁ ਕਿੱਲੇ ਆ।
8।
ਠੀਕ ਆ।
ਇਹ ਤੇ ਹੀ ਵਧੀਆ ਹੋਰ ਗੰਨਾ ਬਣਾ। ਸਾਲਾ ਲਾਈਟ ਨਹੀਂ ਆਈ ਉੱਧਰ, ਉਹਦਾ ਲਾਈਟ ਦਾ ਪੰਗਾ ਪਾਈ ਗਿਆ।
ਇਹਨੂੰ ਪਾਣੀ ਨਾ ਲਾ ਹੁਣ ਹਲੇ।
ਹੈਂ?
ਇਹਦਾ ਪਾਣੀ ਰੋਕ ਦੇ।
ਇਹਦਾ ਪਾਣੀ ਤਾਂ ਰੋਕਿਆ ਤਾਂ ਹੁਣ ਦੇਖਾ ਸੁੰਦਾ ਗੰਨਾ, ਨਹੀਂ ਸੂਣੀ ਤਾਂ ਬੰਦ ਹੋ ਜਾਣਾ। ਆਹ ਦੇਖ, ਆਹ ਸੁੰਦਾ ਨਹੀਂ। ਆਹ ਦੇਖ ਕਿੰਨਾ, ਆਹ ਲੈ ਕਿੰਨਾ ਸੂਆ ਪਿਆ। ਸਮਝਿਆ ਗੱਲ?
ਹੁਣ ਨਹੀਂ, ਪਾਣੀ ਨਾ ਲਾ ਇਹਨੂੰ, ਸੋਕਾ ਲੱਗ ਲਾਣ।
ਕੁਛ ਨਹੀਂ ਹੈਗਾ ਨਾ ਸਾਲੇ ਮੈਂ ਹੋ ਗਿਆ।
ਕਣਸੂਆ ਕਿੱਥੇ ਪੈ ਜਾਊਗਾ ਸਾਲੇ ਚ, ਸਪਰੇਅ ਨਹੀਂ ਕਰੀਆਂ ਵੀਆਂ।
ਜਿਹੜੀ ਉਹ ਨਹੀਂ, ਕਿਆ ਕਹਿੰਦੇ ਉਹਨੂੰ ਸਾਲੀ ਕੀੜੀ ਜੀ। ਆਏ ਆ ਕੇ ਪੱਟ
ਉਹ ਹੁਣ ਕਿਆ ਪੈਣਾ ਏ, ਫਟੇਰਾ ਪੈ ਲਈ ਇਹਦੇ ਚ। ਸਾਰਾ ਕੁਝ ਪਾਇਆ, ਉਦਣ ਪਾਇਆ ਨਹੀਂ?
ਹਾਂ।
ਫੇਰ ਕਿਆ ਤੇ ਪਊਗਾ?
ਕਸੂਆ ਨਹੀਂ ਹੈਗਾ ਭੋਰਾ। ਚੱਲ ਦੇਖੀਏ ਹੁਣ ਫਿਰ ਕਿਆ ਕੰਮ
ਆਹ ਸਟਰੈਂਚ ਵਿਧੀ ਵਾਲਾ ਖੜਾ ਬਾਈ, ਮੁੰਡਾ।
ਇਹ ਯਾਰ ਮੈਂ ਕਹੀ ਜਾਂਦੇ ਝਾੜ ਇਹਦੇ ਜਿੰਨਾ ਨਹੀਂ ਦਿੰਦਾ ਇਹ।
ਪਤਾ ਨਹੀਂ ਹੁਣ ਝਾੜ ਦਿੰਦਾ ਕਿ ਨਹੀਂ ਦਿੰਦਾ। ਕਈ ਕਹਿੰਦੇ ਦਿੰਦਾ ਬਹੁਤ ਆ ਬਾਈ ਝਾੜ ਲੋਟ ਆ। ਇਹ ਯਾਰ ਗੰਨਾ ਨਾ ਇਹ ਮੁੰਡੇ ਨੂੰ ਸੰਘਣਾ ਜ਼ਿਆਦਾ ਹੋ ਜਾਂਦਾ।
ਜਿਹੜਾ ਆਹ ਕੱਖ ਆ ਵੀਰ, ਆਹ ਕੱਖ ਆਪਣਾ ਝੱਲੀਆਂ ਤੇ ਆਹ ਦੇਖ ਲੈ।
ਇਹ ਸਾਲਾ ਬਹੁਤ ਗੰਦਾ।
ਇਹ ਆਹ ਬਿਮਾਰੀ ਹੈ ਨਾ ਜਿਹੜੀ ਇਹ ਸਾਲਾ ਮਰਦਾ ਨਹੀਂ ਹੈਗਾ ਇਹ। ਇਹਦਾ ਐਂ ਕੱਢੋ ਨਾ ਦਾਤੀ ਨਾਲ ਐਂ ਬੈਠ ਕੇ। ਐਂ। ਇਹ ਚੱਲ ਆਪਣੇ ਤਾਂ ਹੈ ਨਹੀਂ ਉਰੇ। ਲੈ।
ਆਹ ਕੱਖ ਨਹੀਂ।
ਆਹ ਕੱਖ ਹੈ ਸਾਲਾ, ਇਹ ਸਪਰੇਅ ਕੁਛ ਨਹੀਂ ਕਹਿੰਦੀ ਇਹਨੂੰ। ਇਹੋ ਜਿਹਾ ਕੱਖ ਹੈ ਸਾਲਾ ਇਹ। ਇਹ ਨਹਿਰਾਂ 'ਤੇ ਹੁੰਦਾ ਤਾ ਅੱਗੇ। ਨਹਿਰਾਂ 'ਤੇ ਜਿੱਥੇ ਜੰਗਲਾਤ ਜੰਗਲੂਤ ਚ।
ਚੱਲੀਏ ਫਿਰ ਆਪਾਂ ਹੁਣ?
ਚੱਲ ਚੱਲੀਏ।
ਕਰੀਏ ਕੰਮ ਕਾਰ, ਲੇਜ਼ਰ ਕਰਨ ਜਾਣਾ ਸੀ।
ਹੈਂ?
ਉਹ 4 ਕਿੱਲੇ ਲੇਜ਼ਰ ਕਰਨੇ ਆ।
ਹੁਣ?
ਹਾਂ।
ਪਹਿਲਾਂ ਛਤਰੀ ਸਰਵਾ ਜੀ।
ਛਤਰੀ ਸਰਵਾਉਂਦਾ।
ਆ ਤਾਂ ਪਹਿਲੇ ਹੀ ਹੈ ਨਾ।
ਇਹ ਤਾਂ ਪਹਿਲੀ ਹੈ, ਹੁਣ ਨਹੀਂ ਹੈਗਾ। ਇਹਦੇ ਪਰ ਸਪਰੇਅ ਹੋਣੀ ਅੱਜ।
ਇੱਕ ਗੱਲ ਤੈਨੂੰ ਦੱਸ ਦਿੰਦਾ, ਜਿੱਥੇ ਕਸੂਆ ਲੱਗਿਆ ਪਿਆ, ਉਹਦੇ ਥੱਲੇ ਪਟੇਰਾ ਦੇਖ, ਫਟਾਰਾ ਦੇਖੀ ਕਿੰਨਾ। ਸਾਲੇ ਹੋਰ ਫੂਟਿਆ ਇਹ ਸਮਾਂ ਦੇ।
ਇਹਨੂੰ ਪਾਣੀ ਰੋਕ ਦੇ ਗੰਨੇ ਨੂੰ।
ਪਹਿਲਾਂ ਵੀ ਛਤਰੀ ਸਰਵਾ ਯਾਰ, ਨਹੀਂ ਦੂਰ ਮਾ ਬਹੁਤ ਉੱਭਰਦਾ ਇਹ। ਠੱਪ ਠੱਪ ਵੱਜਦੀ ਨਹੀਂ, ਖੋਲ ਕੇ ਰੱਖ ਦੇ।
ਇਹਦੇ ਚ ਆਪਾਂ ਨੇ ਸਲਫਰ ਪਾਇਆ ਤਾ।
ਇਹਦਾ ਪਾਇਆ ਸਲਫਰ।
ਦਿਖਦਾ ਤਾਂ ਹੈ ਨਹੀਂ ਵਿੱਚ।
ਪਾ ਲਿਆ ਹੁਣ।
ਲੱਗ ਲਿਆ।
ਪਹਿਲੇ ਜਾਤੇ ਹਾਂ, ਪਾਣੀ ਵੀ ਲਾ ਲਏ।
ਪਾਣੀ ਭਰ ਲਿਆ।
ਹਾਂ?
ਭਰ ਲਿਆ ਪਾਣੀ ਪੂਣੀ।
ਫੇਰ?
ਚਲੋ ਜੀ, ਚੱਲਦੇ ਹਾਂ ਬਾਈ।
ਹੁਣ ਤਾਂ ਸਭ ਕੁਝ ਵਿੱਚੇ ਪਾਉਣਾ ਪੈਣਾ। ਨਾ ਤੂੜੀ ਬਣਦੀ ਐ, ਨਾ ਕੁਛ ਦਾ ਵਾਸਤਾ। ਤੂੜੀ ਵਾਲਿਆਂ ਦਾ ਵੀ ਘਰ ਪੂਰਾ ਹੋ ਲਿਆ। ਜਿਹੜੇ ਤੂੜੀ ਬਣਾਉਂਦੇ ਵੀ ਆ, ਅੱਧਾ ਗਰਦਾ ਜਾਂਦਾ ਅੰਦਰ। ਹਾਂ। ਹੁਣ ਇੰਨਾ ਬੁਰਾ ਹਾਲ ਹੋ ਗਿਆ ਨਾੜ ਦਾ।
ਗਲ ਗਿਆ ਨਾ।
ਗਲ ਗਿਆ ਸਾਲਾ।
ਕਿੰਨੇ ਦਾ ਮੀਂਹ ਪੈ ਗਿਆ, ਕਿੰਨੇ।
ਯਾਰ ਤੂੰ ਨੂੰ ਨਾ, ਤੂੰ ਨੂੰ ਕੁਛ ਨਹੀਂ ਦੇਖਣਾ ਉਰੇ। ਹੋਰ ਹਾਂ ਬਈ, ਹੁਣ ਤਾਂ ਠੰਡ ਢੇਰ ਹੈ, ਰਾਤ ਨੂੰ ਲਾਈਟ ਬਾਲਣ ਦਾ ਕੋਈ ਚੱਕਰ ਨਹੀਂ ਹੋਣਾ। ਜਿਹੜਾ ਖੇਤ ਵਾਹੁਣੇ ਰਾਤਾਂ ਨੂੰ ਹੈ ਬਈ, ਜਿਹੜਾ ਖੇਤ ਵਾਹੁਣੇ ਰਾਤਾਂ ਨੂੰ ਹੋਣਾ, ਹਲੇ ਹਲੇ ਹੋਰ 5-7 ਦਿਨ ਕੱਢ ਦਈਏ।
ਕਾਹਦੇ?
ਕਾਹਦੇ ਪਿੱਛੇ?
ਜਿਹੜੀਆਂ ਲਾਈਟਾਂ ਲੂਟਾਂ ਜਿਹੀਆਂ ਕਹਿੰਦੇ ਆ ਵੀ ਹਲੇ ਬੰਦ
ਲਾਈਟਾਂ ਕਰਕੇ ਕਹਿੰਦਾ।
ਬਾਹ ਕੱਦੇ ਤਾਂ ਕਿਹਾ ਵੀ ਬਾਲ ਲਓ ਆਪਣੀਆਂ ਹੁਣ।
ਰੱਖੋ। ਹੈ ਕਹਿਤਾ ਬਾ ਫੇਰ ਤਾਂ ਠੀਕ ਹੈ।
ਹਾਂ, ਕੱਦਾ ਤਾਂ ਕਿਹਾ।
ਨਹੀਂ, ਅਸੀਂ ਪਰਸੋਂ ਗਏ ਵੇ ਤੇ ਰੋਪੜ, ਉਹ ਦੁਕਾਨਾਂ ਹਾਲੇ ਵੀ ਬੰਦ
ਉਹ
ਰਾਤ ਵੀ ਬੰਦੇ ਦੀ ਆਪਣੇ ਪਿੰਡ ਤਾਂ ਰਾਤ ਵੀ ਬੰਦੇ ਦੀਆਂ ਯਾਰ, ਸਾਰੀਆਂ ਬੰਦ ਤੀਆਂ, ਮੈਂ
ਕਰੀ ਜਾਂਦੀਆਂ। ਹਾਂ, ਹਾਲੇ ਵੀ ਬੰਦ ਕਰੀ ਜਾਂਦੀਆਂ ਦੁਕਾਨਾਂ ਮਾਰਕੀਟ ਵੀ
ਅਸਲ ਚ
ਦੇਖੀਆਂ ਰਾਤ।
6 ਵਜੇ ਬੰਦ, 7
ਨਹੀਂ, ਉਹ ਕਿਸੇ ਕਿਸੇ ਜ਼ਿਲ੍ਹੇ ਚ ਆ ਹਲੇ, ਜਿਹੜੇ ਲਾਗ ਜ਼ਿਲ੍ਹੇ ਆ ਨਾ ਉਧਰ, ਉਹਨਾਂ ਚ ਕੀਤਾ
ਹੈ
ਬਾਰਡਰ ਜ਼ਿਲ੍ਹੇ ਚ,
ਵਾ ਇਹਨਾਂ ਨੇ।
ਹਾਂ, ਹੁਣ ਮੇਰੀ ਗੱਲ ਸੁਣ, ਰਾਤ ਨੂੰ ਬਾਈ ਵੀ ਚੱਲਣੀ ਆ।
ਬਾਰਡਰ ਵਾਲੇ ਜ਼ਿਲ੍ਹਿਆਂ ਚ ਜਿਹੜਾ। ਹਾਂ
ਹੁਣ ਸਭ ਟਰੈਕਟਰ ਰਾਤ ਨੂੰ ਚੱਲੇ, ਦਿਨ ਮੈਂ ਤਾਂ ਸੇਕ 'ਚ ਬੈਠੇ ਹੁੰਦਾ ਟਰੈਕਟਰ ਪਰ, ਰਾਤ ਨੂੰ ਚੱਲਣੀ ਬਾਈ ਜਿੰਨੀ ਚੱਲਣੀ ਆ, ਹੈ ਕਿ ਨਹੀਂ?
ਹਾਂ, ਸਹੀ ਗੱਲ।
ਹੋਰ ਲਾਈਟ ਨੱਠ ਗਈ ਪਿੰਡ ਅਮਨਦੀਪ, ਕਹਿੰਦਾ ਨਹੀਂ ਕਰਨ ਦਾ।
ਲੈ, ਸ਼ਿਕਾਰੀ ਆ ਗਿਆ, ਸ਼ਿਕਾਰੀ ਆ ਗਿਆ, ਸ਼ਿਕਾਰੀ।
ਜਦ ਆਪਾਂ ਆਏ ਜਾਂ ਤਾਂ ਚੱਲਦੀ ਸੀ।
ਹਾਂ ਓਏ, ਹੁਣ ਚੂਹੇ ਦੇਖੂਗੇ, ਚੂਹੇ ਦੇਖੂਗੇ ਹੁਣ ਇਹ।
ਹੈ ਚਾਚੇ, ਉਹ ਮੇਰੀ ਗੱਲ ਸੁਣ। ਹਾਂ, ਉਰੇ ਜੀਰੀ ਲਾ ਕੇ ਨਾ, ਉਹ ਚਾਚੇ, ਜੀਰੀ ਲਾ ਕੇ ਉਰੇ ਫੇਰ ਪਾ 10 ਟਰਾਲੀਆਂ ਰੇਹ ਦੀਆਂ ਮੁੱਲ ਲੈ ਕੇ।
ਆਹ ਵੇਖ ਲਾ ਕੇ ਸੁੰਘਣ ਹੈ। ਹਾਂ ਹਾਂ ਹਾਂ, ਜਦ ਨੂੰ ਹੋ ਜਾਣਾ ਰੇ, ਹੋ ਜਾਣਾ ਆਪਣਾ 10 ਟਰੇਲੀਆਂ।
ਜੇ ਆਪਣਾ ਵੀ ਹੋ ਗਿਆ ਠੀਕ ਆ, ਨਹੀਂ ਪੰਜ ਸੱਤ ਮੁੱਲ ਲੈ ਲਾਂਗੇ।
ਹਾਂ
ਰੇਹ ਪਾ ਕੇ ਫੇਰ ਬੂਟੇ ਲਾਉਂਦੇ ਆ, ਗੰਨਾ ਲਾ ਕੇ ਨਾ, ਹਨਾ, ਫੇਰ ਆਪਣਾ ਗੰਨਾ ਲਾ ਕੇ।
ਆਹੋ ਵੀ ਬੂਟੇ ਤਾਂ ਹੀ ਲੱਗਣੇ ਆ। ਅਸਲ ਮੈਂ ਹੁਣ ਪਲਟਾਵੇਂ ਵੱਜਣਾ ਇਹਦੇ 'ਚ, ਹੁਣ ਪਲਟਾਵੇਂ ਵਾਹ ਕੇ, ਠੀਕ ਨੀ?
ਹੂੰ
ਇਹਨੂੰ ਪਲਟਾਵੇਂ ਵੱਜ ਗਏ, ਇਹਦਾ ਡੀਲਾ ਡੂਲਾ ਜਾਣਾ ਥੱਲੇ, ਜਿਹੜੇ ਧਾਨਾਂ 'ਚ ਹੋਈ ਗੱਠੀ ਉਹ ਵੀ ਮਰ ਜਾਣੀ।
ਹੂੰ ਹੂੰ।
ਹੂੰ,
ਉਹਦੇ ਬਾਅਦ ਗੰਨੇ 'ਚ ਡੀਲਾ ਨਹੀਂ ਹੋਊਗਾ ਫਿਰ, ਠੀਕ ਨੀ? ਗੰਨੇ ਜਾਨ ਕੱਢਦਾ ਦੇ ਖੇਤ ਦੀ ਡੀਲਾ, ਸਭ ਤੋਂ ਮਾੜਾ ਕੱਖ ਡੀਲਾ ਸਾਲਾ
ਸਹੀ ਆ।
ਔਰ ਜਦੋਂ ਹੋ ਜਾਂਦਾ ਸਵੇਰੇ ਵੱਢ ਲਾ, ਸ਼ਾਮ ਨੂੰ ਉੱਠ ਜਾਂਦਾ।
ਹੈ। ਹੋਰ ਇਹ ਪਹਿਲਾਂ ਹੀ ਲਾਉਣੇ ਬੂਟੇ ਕਿ ਮੁੰਡੇ 'ਚ ਲਾਉਣੇ ਆ?
ਨਾ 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 ਨਾ,
ਪਹਿਲਾਂ ਹੀ
ਪਹਿਲੀ ਪਹਿਲੀ
ਪਹਿਲਾਂ ਹੀ ਚਾਚੇ, ਅਗਲੀ ਵਾਰ ਨੂੰ ਗੰਨਾ ਚਾਹੇ ਘੱਟ ਹੋ ਜਵੇ ਯਾਰ, ਕੁਝ ਨਹੀਂ ਹੁੰਦਾ, ਬੂਟਾ ਤਾਂ ਚੱਲੂਗਾ।
ਆਹੋ ਲਾ ਦਿੰਦੇ ਆ।
ਆਪਾਂ ਨੂੰ ਬੂਟੇ ਲਾ ਕੇ ਹੀ ਫਾਇਦਾ ਹੋਵੇ।
ਉਧਰ ਜਾਇਆ ਤਾਂ ਹੋਰ ਤਾਂ
ਉੱਧਰ ਨਹੀਂ ਗਿਆ ਲਾਈਟ ਚੱਲਦੀ ਸੀ ਹਲੇ,
ਨੱਠੀ ਨਹੀਂ ਲਾਈਟ, ਮੈਂ ਵੀ ਦੇਖਣਾ, ਮੇਰੀ ਵੀ ਚੱਲਦੀ ਭਾਅ ਵਾਲਾ ਜਾਂ
ਤਾਂ ਗੰਨੇ ਨੂੰ ਆ ਤਾਂ
ਲਾਈਟ ਚੱਲਦੀ ਆ।
ਗੰਨੇ ਨੂੰ ਚੱਲਦੀ ਤਾਂ
ਕੱਲ ਨੂੰ ਲਾਉਂਗੇ ਬਾਜਰੇ ਨੂੰ ਪਾਣੀ ਨਾ, ਕੱਲ ਨੂੰ ਸ਼ਾਮ ਨੂੰ ਗੰਨੇ ਨੂੰ।
ਕਿਹੜੇ ਨੂੰ ਸਾਲ ਤਾਂ ਸਵਾਲ ਲਓ ਪਹਿਲਾਂ।
ਨਾਲ ਨਾਲ ਨਾਲ
ਨਾਲ ਉਹਦਾ ਕਰਤੀ ਸਪਰੇ, ਬਸ ਕਹੀ ਮਾਰ
ਇਹ ਤਾਂ ਕਹਿਣਾ ਇਹ ਕੱਖ ਜੇ ਸਪਰੇਅ ਕਰਤੀ, ਮੰਨ ਕੇ ਗੱਲ ਵੀ ਸਪਰੇਅ ਕਰਤੀ ਹੈ, ਕੱਖ ਤਾਂ ਨਹੀਂ ਖਤਮ ਹੋ ਗਿਆ, ਕੱਖ ਤਾਂ ਉੱਪਣੀ ਹੈ ਵਿੱਚ ਤੇ।
ਜਾਣੀ ਹੁਣ ਉਹ ਸੌਖੀ ਸਾਫ਼ ਹੋ ਜੂਗੀ ਹੁਣ ਸਪਰੇ ਮਾਰੇ ਤੇ।
ਇਹ ਹੁਣ ਪਹਿਲਾਂ ਕਹੀ ਫੇਰ ਤਾਂ ਪਾਣੀ ਚੱਲਣਾ ਥੋੜਾ, ਨਹੀਂ ਉਰਲੇ ਪਾਸੇ ਟੁੱਟਣਾ ਪਾਣੀ ਥੋੜਾ।
ਹਾਂ,
ਹਾਂ
ਉਰਲੇ ਪਾਸੋਂ ਟੁੱਟ ਜੇ ਕੋਈ ਚੱਕਰ ਨਹੀਂ, ਉਹ ਤਾਂ ਹੁਣ ਰੌਣੀ ਕਰਿਆ ਲੱਗਣਾ।
ਭਾਜੀ ਦੋ ਖੇਤ ਵਾਹ ਲੈਣੇ, ਆਹ ਵਾਹ ਲੈਣਾ ਹੁਣ, ਇੱਕ ਝੱਲੀਆਂ ਵਾਲਾ ਵਾਹਿਆ ਹੁਣ।
ਹੁਣ ਪਾਉਣ ਜਾਣਾ।
ਹਾਂ ਹੁਣ ਤਾਂ ਵਾਹੁਣੇ ਪੈਣੇ ਆ, ਹੁਣ ਕਦ ਵਾਹੁਣੇ ਆ? ਹੋਰ ਪਨੀਰੀ ਵਾਲਾ ਵਾਹੁਣਾ ਤਾਂ ਉੱਥੇ ਪਾਣੀ ਪੈ ਗਿਆ।
ਮਾੜਾ ਗੁਆਂਢੀ ਮਾਰ ਲੈਂਦਾ।
ਮਾਰ ਲੈਂਦਾ ਮਾੜਾ ਗੁਆਂਢੀ, ਪੱਕੀ ਗੱਲ ਹੈ, ਪੱਕੀ ਗੱਲ ਹੈ, ਗੁਆਂਢੀ ਵੀ ਸਾਲਾ ਤੂੰ ਹੀ ਹੈ। ਹਾਂ ਪਹਿਲਾਂ ਹਾਲੇ ਇੰਨੀ ਜ਼ਹਿਰ ਚੜੀ ਨਾ ਮੈਨੂੰ ਵੀ ਹੁਣ ਕਿਆ ਕਰਾਂ ਮੈਂ ਹੁਣ।
ਹਾਂ, ਮੈਂ ਤਾਂ ਹੀ ਤਾਂ ਫੋਨ ਨਹੀਂ ਚੱਕਿਆ ਤੇਰਾ।
ਤਾਂ ਹੀ ਤੇ ਚੱਕਦਾ ਤੂੰ, ਤਾਂ ਹੀ ਤੇ ਚੱਕਦਾ ਫੋਨ।
ਹਾਂ, ਇਹ ਪੰਜ ਛੇ ਫੋਨ ਕਰੇ ਇਕੱਠੇ ਹੀ ਮੈਨੂੰ।
ਮੈਂ 100 ਫੋਨ ਮਾਰਿਆ ਜਦ ਤੈਨੂੰ ਮੈਂ ਕਿਹਾ ਵੀ ਮੈਂ ਫੋਨ ਕਰਦਾ, ਉਹਨੂੰ ਚੱਕਦਾ ਨੀ। ਤੈਨੂੰ ਕਹਿੰਦੇ ਵੀ ਅਮਨਦੀਪ ਕਿੱਥੇ ਹੈ।
ਮੈਂ ਤਾਂ ਗਿਆ ਬਤਾ।
ਮੈਂ ਕਾਹਨੂੰ ਨਹੀਂ, ਮੈਂ ਕਾਹਨੂੰ ਰਿਸ਼ਤੇਦਾਰੀ ਮੈਂ ਜਲੂਸ ਕੱਢਣਾ ਰਿਸ਼ਤੇਦਾਰੀ ਮੈਂ ਤਾਂ।
ਕਾਲੇ ਵਾਲਾ ਕੰਮ ਕਰ ਲੈਂਦਾ, ਕਾਲੇ ਵਾਲਾ ਕੰਮ ਕਰ ਲੈਂਦਾ।
ਮੈਂ ਕਿਹਾ ਅਮਨਦੀਪ ਦਾ ਨੰਬਰ ਦੇ ਫਿਰ।
ਇਹ ਸਾਲਾ ਫੋਨ ਨਹੀਂ ਚੱਕਿਆ, 10 ਫੋਨਾਂ ਤੋਂ ਬਾਹਰ ਗਿਆ, ਮੈਂ ਫੋਨ ਚੱਕਿਆ ਇਹਨੇ।
ਦੇਖ ਗੱਗੇ ਬਾਈ, ਕਸੂਰ ਕਿਹਦਾ? ਜਦ ਤਾਂ ਬੱਟਾ ਵੱਢੀ ਜਾਂਦਾ, ਹੁਣ ਪਾਣੀ ਦਾ ਤੇ ਕਿੰਨੂੰ ਨੂੰ ਜਾਊਂਗਾ ਹੀ ਸਾਡਾ।
ਇਹਨੂੰ ਕਿਹਾ ਵੀ ਭਾਈ ਉੱਥੇ ਬੋਲੇ ਤੇ ਮਿੱਟੀ ਲਵਾ ਲਾ ਸਾਫ਼ ਕਰਾ ਕੇ।
ਹੈਂ ਵੀ ਜਾ ਵੱਟ ਕਾਤੇ ਵੱਢ।
ਹੁਣ ਸਾਫ਼ ਤਾਂ ਕਰਨੀਆਂ ਪੈਣੀਆਂ, ਉਹ ਜਾਂ ਪਨੀਰੀ ਬੀਜਣੀ ਉੱਥੇ।
ਹਾਂ, ਉਹਨੂੰ ਮਾੜਾ ਜੀ ਮਿੱਟੀ ਲਾ ਤਾਂ ਹੀ ਪਾਣੀ ਰੁਕੂਗਾ ਤੇਰਾ।
ਭਾਈ ਬੱਟ ਦੇ ਨਾਲ ਤਾਂ ਮੈਂ ਲਾਇਆ ਵੀ ਨਹੀਂ, ਤਵੀ ਲੱਗਦੀ ਉਹਨੂੰ ਉੱਥੇ ਬੱਟ ਨਾਲ ਤਾਂ।
ਹਾਂ, ਚੱਲ ਤੈਨੂੰ ਦਿਖਾਉਂਦੇ ਆ ਅਸੀਂ।
ਦਿਖਾਇਆ ਨਹੀਂ ਮੈਨੂੰ, ਦਿਖਾ ਦੀ
ਉਹਦਾ ਵੀ ਵੱਟ ਨਾ ਥੋੜੇ ਬਹੁਤੇ ਉੱਥੇ ਦਰਖਤ ਲੈ ਆਵੇ ਤਾਂ ਬਚੀ ਵੀ ਆ ਉਹ ਛੌਰਾ ਆ ਜਾਂਦਾ ਇੱਧਰ ਤੇ ਟਰੈਕਟਰ ਦੀ ਛਤਰੀ ਲੱਗਦੀ ਉਹਦੇ ਨਾਲ।
ਉਹ ਨਾ ਸਾਫ਼ ਕਰਨ ਵਾਲੀ ਆ, ਕੱਖ ਹੋ ਗਿਆ ਬਹੁਤ, ਸਾਫ਼ ਕਰਨ ਵਾਲੀ।
ਕਿਆ ਉਹ ਸਾਫ ਕਰੀਏ ਤਾਂ ਹੀ ਪਤਾ ਲੱਗੂਗਾ ਵੀ ਭਾਈ ਸਾਫ ਕਰਨ ਨੂੰ ਪਾਣੀ ਤਾਂ ਦਿਖੇ ਉੱਪਰ ਨੂੰ ਕਿ ਟੱਪਦਾ ਹੈ।
ਗੋਲਾ ਆ ਗਿਆ ਤੇਰੇ ਕਿੰਨੀ ਕਿ ਨਹੀਂ?
ਹਾਂ, ਗੋਲੇ ਨੇ ਪਰਸੋਂ ਨੂੰ ਆਉਣਾ ਮੇਰੇ ਕਿ ਨਹੀਂ।
ਗੋਲਾ ਆ ਗਿਆ ਤੇਰੇ ਕਿੰਨੀ ਕਿ ਨਹੀਂ ਯਾਰ? ਮੈਂ ਪਰਸੋਂ ਨੂੰ ਸਾਫ਼ ਹੋਊਗੀ।
ਚਲੋ ਫਿਰ ਚੱਲੀਏ ਮੁਕਾਏ ਬਾਰਾਂ ਤੇ ਫਿਰ ਦੇਖੀ ਗਿਆ ਉਹ ਕਿਆ ਹੋਇਆ ਉੱਥੇ।
ਦੇਖਣਾ ਹੀ ਪੈਣਾ ਜਾ ਕੇ।
ਤੇ ਚੱਲੀਏ, ਆ ਜਾ ਫਿਰ।
ਚਲੋ।
ਚੱਲ
ਉੱਥੇ ਜਾਏ ਗੱਲ ਹੁਣੇ ਆ ਤਾਂ ਕਿਆ ਪਤਾ ਕਿਹਨੇ ਵੱਟ ਵੱਢੀ ਆ ਹੁਣ।
ਹਾਂ, ਇਹ ਤਾਂ ਬਈ ਪੰਚਾਇਤ ਹੋਊ ਹੁਣ।
ਯਾਰ, ਬੱਟ ਤਾਂ ਸਾਂਝੀ ਵੱਢ ਹੋਈ ਵੀ ਆ, ਜ਼ਮੀਨ ਤਾਂ ਹੁਣ ਵੰਡ
ਹਾਂ, ਉਹ ਪੰਚਾਇਤ ਹੂੰ ਪੰਚਾਇਤ ਹੈ।
ਹਾਂ ਹਾਂ ਹਾਂ, ਚੱਲ ਚੱਲ ਕਰ ਗੱਲ ਭਾਈ, ਬੱਟ ਦਿਖਾ ਜਾ ਕੇ, ਬੱਟ ਦਿਖਾ
ਹੋਈ ਸਾਲੀ, ਬੱਟ ਪਹਿਲੇ ਹੀ ਵੱਢ ਹੋਈ ਵੀ ਆ। ਉਹ ਪਹਿਲਾਂ ਵੱਢ ਹੋਈ ਬੱਟ ਯਾਰ।
ਪਰ ਐ ਸੀ ਬਈ ਵੱਟ ਤੇ ਤੂੰ ਛੱਡ ਗਿਆ ਏ।
ਫਿਰ। ਹੁਣ ਦੇਖ, ਕਹਿੰਦਾ ਵੱਟ ਹੋਈ ਵੀ ਆ, ਮੰਨ
ਹਾਂ,
ਨਹੀਂ ਵੱਟ ਤੇ ਆਏ ਨਹੀਂ ਦੱਸ ਵੀ ਵੱਟ ਤੇ ਤੂੰ ਛੱਡ ਗਿਆ ਏ।
ਗਿਆ, ਮੰਨ ਗਿਆ।
ਉਹ ਮੇਰੀ ਗੱਲ ਸੁਣ, ਇੱਧਰ ਵੀ ਅਸੀਂ ਆ, ਇੱਧਰ ਵੀ ਅਸੀਂ ਆ।
ਫੇਰ ਵੱਢੀ ਵੀ ਤਾਂ ਕਿਆ ਮਤਲਬ ਉਹਦਾ ਫਿਰ?
ਉਹ ਵੱਡੀ ਵੀ ਨਹੀਂ, ਉਹ ਉੱਚਾ ਖੇਤ ਹੈ, ਸਾਡੇ ਵਾਲਾ ਨੀਵਾਂ ਹੈ। ਵੀ ਬੱਟ 'ਤੇ ਮਿੱਟੀ ਲਾ ਲੋ।
ਹਾਂ, ਇਹਦਾ ਤੈਨੂੰ ਕਹਿੰਦੇ ਵੀ ਮਿੱਟੀ ਲਾ ਲਈਏ ਆਪਾਂ।
ਦੋਹਾਂ ਪਾਸੇ, ਦੋਹਾਂ ਪਾਸੇ ਬਾਈ ਇੱਕੋ ਦੇ ਖੇਤ ਆ, ਆਪਣੀ ਵੱਟ ਆ ਵੱਢੀ ਜਾਂਦੇ।
ਹਾਂ,
ਹਾਂ, ਇਹਦਾ ਗੁਆਂਢੀ ਵੜਦੇ ਤਾਂ ਵੀ ਰੌਲਾ। ਇਹ ਬੱਟਾਂ ਦਾ ਰੌਲਾ ਸਾਰੇ ਪਾਸੇ ਹੀ ਆ।
ਗੱਲ ਤਾਂ ਬਾਕੀ ਆ।
ਹਾਂ,
ਓਏ ਉਹ ਤਾਂ ਬੱਟ ਦੇ ਕੋਲ ਤਵੀ ਲੱਗਦੀ ਨਹੀਂ ਉੱਥੇ, ਉਹਦਾ ਪਹਿਲਾਂ ਹੀ ਖੜੀ ਹੈ ਤੇ ਬੱਟ ਉੱਥੇ ਹੋਈ ਵੀ ਆ।
ਉੱਥੇ ਨਹੀਂ ਲੱਗਦੀ,
ਉਹ ਉੱਥੇ ਤਾਂ ਸਾਲੀ ਇੰਨੀ ਦੂਰ ਰਹਿੰਦੀ ਹੈ।
ਉੱਚੀ ਆ, ਉੱਥੇ ਲੱਗਦੀ ਆ।
ਉਹ ਉੱਥੇ ਕੱਖ ਹੋਇਆ ਪਿਆ।
ਲੋ ਜੀ, ਪਹੁੰਚ ਗਏ ਆਪਾਂ ਮੌਕਾਏ ਵਾਰਦਾਤ ਤੇ ਵੀ ਆਹ ਏ ਵੀ ਵੱਟ ਵਾਲਾ ਤਾਂ ਰੌਲਾ ਹੈ ਉਹ ਨਹੀਂ ਉਰੇ।
ਵੱਟ ਤਾਂ ਦਿਖਦੀ ਨਹੀਂ।
ਵੱਟ ਤਾਂ ਹੈ ਉਹ ਨਹੀਂ ਕਿਤੇ ਉਰੇ।
ਲੈ ਆ ਦੇਖ ਲੈ, ਮਾਰਤਾ ਪਾਣੀ, ਦੇਖ ਲੈ ਅੱਗੇ।
ਆ ਗਿਆ
ਉਰੇ ਬਾਈ ਪਨੀਰੀ ਬੀਜਣ ਦੀ ਉਰੇ, ਉਰੇ ਬਾਈ ਪਨੀਰੀ ਬੀਜਣ ਦੀ ਉਰੇ।
ਹੈ ਹੋਰ
ਵੀ ਉਰੇ ਪਾਣੀ ਮਾਰ ਪਾ ਤੇ ਇਹਨਾਂ ਨੇ ਵੀ ਉੱਥੇ ਕਹਿੰਦੇ ਖੇਤ ਨਹੀਂ ਪੈਂਦਾ ਉਹ ਵਾਲਾ, ਹੁਣ ਗਿੱਲਾ ਹੋ ਗਿਆ ਪਰਲਾ ਖੇਤ।
ਹਲੇ ਕਹਿੰਦੇ ਬੱਟ ਵਾਹੀ ਵੀ ਹੈ, ਬੱਟ ਦੇਖੀ ਕਿਹੜੀ ਬੱਟ ਹੈ। ਹੈਲੋ,
ਆ, ਵੱਟ ਤੇ ਖਾਣ ਚੱਲੇ ਤੇ
ਬੱਟ ਕਹਿੰਦੇ ਬੱਟ ਵਾਹੀ ਵੀ ਦੱਸੀ ਕਿਹੜੀ ਬੱਟ ਵਾਹੀ ਵੀ ਮੈਂ।
ਵੱਟ ਤਾਂ ਹੈ ਨਹੀਂ ਉਰੇ।
ਉਹ ਬੱਟ ਹੈਗੀ ਹੈ ਨਾ, ਇਹ ਉੱਚਾ ਹੈ
ਵੱਟ ਕਿੱਥੇ ਆ ਉਰੇ?
ਆ ਦੇਖੀ।
ਉਹ ਉੱਚਾ ਹੈ ਨਾ ਪਰਲਾ, ਆਪਾਂ ਉੱਥੇ ਪਾਣੀ ਲਾਉਂਦੇ ਆ।
ਆਹ ਸਾਲਾ ਅੰਬ ਵੀ ਮੈਨੂੰ ਆਉਂਦਾ, ਜਾਮਣ ਵੀ ਮੈਨੂੰ ਆਉਂਦੀ ਹੈ।
ਆ ਦੰਦੇ ਤੈਨੂੰ ਖੜ ਜਾ।
ਉਹ ਦੇਖ ਲੈ ਜੇ ਤੂੰ ਇਹਦਾ ਵੱਟ ਵੱਟੀ ਵੀ ਆ, ਉਹ ਜਾਮਣ ਵੀ ਮੈਨੂੰ ਆਉਂਦੀ ਆ।
ਦੇਖੋ ਮੈਂ ਤੁਹਾਨੂੰ ਦੱਸਦਾ ਗੱਲ ਹੁਣ ਜੀ, ਵੀ ਇਹ ਸਾਰੀ ਜ਼ਮੀਨ ਦੋਹਾਂ ਦੀ ਇਹਨਾਂ ਦੀ,
ਹਾਂ ਹਾਂ, ਬੱਟ ਤਾਂ ਗੱਭੇ ਵੀ ਨਹੀਂ ਹੈਗੀ ਤਲੀ।
ਵੱਟ ਗੱਬੇ ਵੀ ਨਹੀਂ ਹੈਗੀ, ਵੀ ਆਉਂਦੀ ਵੀ ਇਹਨੂੰ ਮੈਨੂੰ ਸਮਝ ਆਉਂਦੀ ਵੀ ਕਿਆ ਹਿਸਾਬ ਕਿਤਾਬ ਇਹਨਾਂ ਦਾ।
ਆ ਸਾਫ਼ ਕਰਕੇ ਨਾ, ਹੋਰ ਕੁਝ ਨਹੀਂ ਗੱਗੇ ਯਾਰ, ਇਹਨੂੰ ਕਹੀ ਨਾਲ ਸਾਫ਼ ਕਰਕੇ ਨਾ, ਬਸ ਕਹੀ ਦਾ ਟੱਕ ਮਿੱਟੀ ਲੱਗਣੀ ਆ।
ਉਹ ਉਹਦੇ ਕੋਲ ਮਿੱਟੀ ਨਹੀਂ ਲੱਗੀ ਵੀ ਯਾਰ।
ਉਧਰ ਆਪਾਂ ਲਾਈਆਂ ਵੀ ਭਿੰਡੀਆਂ ਭੁੰਡੀਆਂ ਨਾ।
ਮੈਂ ਇਹੀ ਗੱਲ ਦਾ ਮਾਰਾ ਪੈਪ ਲੈ ਗਿਆ ਚੱਕ ਕੇ ਉਰੇ ਤੇ, ਮੈਂ ਥੋੜਾ ਫੇਰ ਪਾਣੀ ਪਾਣਾ ਇਹਨਾਂ ਨੇ।
ਹੂੰ।
ਅੱਜ ਫੇਰ ਪਾਤਾ ਪੈਪ ਦਾ ਘਰ ਲੈ ਗਿਆ ਤਾਂ ਮੈਂ ਪਰਸੋਂ ਆਹ ਪਾਣੀ ਫੇਰ ਗਿੱਲਾ ਕਰਤਾ। ਅੱਜ ਬਾਹੁਣਾ ਤਾਂ ਅੱਜ ਇਹ ਆ ਫਾਲਿਆ ਉਹਦੇ ਖੁੱਲੇ ਵੇ ਤਿਆਰ ਕਰਨਾ ਤਾਂ ਪਨੀਰੀ ਵਾਲਾ। ਮੈਂ ਕਿਹਾ ਬਾਅਦ ਇਹਨੂੰ ਟਾਈਟ ਹੋਇਆ ਵਾ ਖੇਤ ਜ਼ਿਆਦਾ
ਪਰਲੀ ਸਾਈਡ ਤੇ ਕਰ ਲਾ ਸ਼ੁਰੂ, ਗੱਬੇ ਉਹ ਪਾ ਲਾ, ਗੱਬੇ ਗੱਬੇ ਖਾਲ ਪਾ ਲਾ ਉੱਥੇ
ਹੈ। ਨਹੀਂ ਹੁਣ ਗੱਭਾ ਹੀ ਨਹੀਂ ਪਾਉਣਾ
ਉਹ ਵੀ ਯਾਰ ਨਾ ਇੱਥੇ ਕਿਹੜੇ ਪਨੀਰੀ ਬੀਜ ਹੋਣੀ ਆ ਨਾਲ, ਇੱਥੇ ਸ਼ੋਰਾ ਬਹੁਤ ਆ।
ਤੇ ਲੰਬੀ ਖਾਲ ਪਾ ਕੇ ਨਾ ਆਲੇ ਦੁਆਲੇ ਚਲਾ ਲਾ।
ਕਾਹਨੂੰ ਹੁਣ ਇੱਕ ਦਿਨ ਹੋਰ ਲੇਟ ਹੋ ਜੂ ਕਿਆ।
ਓਕੇ।
ਕੱਲ ਨੂੰ ਬੱਤ ਆਉਣਾ ਇਹਨੇ ਸ਼ਾਮ ਨੂੰ। ਹੁਣ
ਹਾਂ, ਧੁੱਪ ਬਹੁਤ ਪੈਂਦੀ ਹੁਣ ਤਾਂ
ਜਿਹੜੀ ਹੁਣ ਸਾਲੇ ਹੁਣ ਖੁੱਲ ਬੱਤ ਤੀ, ਫਰਕ ਤਾਂ ਪੈਂਦਾ ਹੀ ਉਹਦਾ, ਫਿਰ ਡਲਾ ਬਣ ਜਾਣਾ ਉਰੇ, ਹੋਰ ਗੱਲ ਕੁਛ ਨਹੀਂ।
ਯਾਰ। ਇੱਧਰ ਨਾ ਬੀਜੀ ਇੰਨੀ ਕੁ ਜਗ੍ਹਾ ਪਰਾਂ ਥੋੜੀ ਲੈ, ਕਿੰਨੀ ਤਾਂ ਜਗ੍ਹਾ ਪਈ ਆ, ਅੱਧਾ ਕਿੱਲਾ ਪਿਆ।
ਬੀਜ ਕਾਹਦੇ ਨਾਲ ਫਿਰ ਜਗ੍ਹਾ ਘੱਟ ਦੇਣੀ ਸਾਲੀ, ਜਗ੍ਹਾ ਘੱਟ ਦੇਣੀ ਯਾਰ।
ਜਗ੍ਹਾ ਤਾਂ ਪੂਰੀ ਆ।
ਹੈਂ?
14-15 ਕਿੱਲੇ ਬੀਜਣ ਵਾਲੇ ਆ।
ਤਾਂ ਹੀ ਰੌਲਾ ਪਾਈ ਜਾਂਦੇ।
ਹੋਰ?
ਤਾਂ ਹੀ ਮੱਕੀ ਨੂੰ ਛੱਡੀ ਦਾ।
ਲਿਆ ਟਰੈਕਟਰ। ਟਰੈਕਟਰ ਲਿਆ ਤੂੰ, ਮਹਾ ਪਨੀਰੀ ਵਾਲਾ ਵਾਹ ਦੇ।
ਪਨੀਰੀ ਵਾਲਾ ਵਾਹ ਦੇ।
ਜਾਂ ਮੈਂ ਉਰੇ ਆਇਆ, ਬਿੰਦਰ ਕਹਿੰਦਾ ਉੱਥੇ ਤਾਂ ਪਾਣੀ ਪਾਤਾ। ਆ ਦੇਖ ਲੈ। ਹੁਣ ਆਦੇ ਵਾਲੇ ਹੱਥ ਫੇਰ ਫੋਨ ਨਹੀਂ ਚੱਕਦੇ।
ਕਿਹਨੇ ਪਾਇਆ ਬੰਦੇ ਨੇ ਬਾਈ ਪਾਣੀ?
ਫੇਰ ਫੋਨ ਨਹੀਂ ਚੱਕਦੇ, ਤਾਂ ਹੀ ਫੋਨ ਕਰਦਾ ਉਹ।
ਤੂੰ ਕਾਲੇ ਵਾਲਾ ਕੰਮ ਕਰ।
ਕਾਹਦੇ ਵਾਲਾ?
ਜਿੱਕਾ ਕਾਲੇ ਨੇ ਪਾਣੀ ਪਾਇਆ ਤਾਂ ਉਹਦੇ ਬਲਵੀਰਾਂ ਦੇ।
ਹਾਂ, ਉਹੀ
ਕਾਲਾ ਸ਼ਾਮ ਨੂੰ ਗਿਆ।
ਹਾਂ।
ਉਹਨਾਂ ਆਉਂਦੀ ਸਾਰੇ ਪਾਰਟੀ ਕਰਤੀ।
ਪਾਰਟੀ?
ਹਾਂ।
ਪਾਰਟੀ ਮੈਂ ਕੱਲ੍ਹ ਕਰਤੀ ਨਾ।
ਕੱਲ੍ਹ ਪਾਰਟੀ
ਗੱਲ ਕਾਹਦੀ ਹੋਈ ਗੱਲ?
ਨਾ, ਕੱਲ੍ਹ ਠੰਡਾ ਪਲਾਤਾ ਮੈਂ ਕੱਲ੍ਹ।
ਲੈ, ਠੰਡੇ ਦੀ ਪਾਰਟੀ ਹੁੰਦੀ ਕੋਈ? ਬਰਗਰ ਹੋਣ ਠੰਡੇ ਦੇ ਨਾਲ, ਠੀਕ ਨਹੀਂ ਗੱਲ? ਫੇਰ ਪਾਰਟੀ ਹੁੰਦੀ ਆ।
ਨਾ, ਨਾ, ਦੂਏ ਦਿਨ ਮੈਂ ਤਾਂ ਆਪੇ ਵਾਹ ਦੂੰਗਾ ਯਾਰ ਇਹਨੂੰ, ਜਿੱਦਣ ਸੁੱਕ ਗਿਆ। ਕੋਈ ਪਾਰਟੀ ਪੂਰਟੀ ਨਹੀਂ।
ਕੰਮ ਮਹਿੰਗਾ ਪੈਣਾ ਇਹ।
ਠੰਡਾ ਤਾਂ ਬਣਦਾ ਹੀ ਅੱਛਾ ਯਾਰ।
ਹੈਂ?
ਠੰਡਾ ਤਾਂ ਬਣਦਾ ਹੀ ਆ।
ਠੰਡਾ ਤਾਂ ਬਣਦਾ ਹੈ ਹੁਣ।
ਜਿੰਨਾ ਕੁ ਪਾਣੀ ਪਾਇਆ ਉਹ ਹਿਸਾਬ ਨਾਲ ਵੀ ਚੱਲ ਘੱਟ ਭਰਿਆ ਚੱਲ, ਉਹਨੇ ਤਾਂ ਉਹ ਦਰਸ਼ਨ ਦਾ ਜ਼ਿਆਦਾ ਭਰਤਾ ਚੱਲ, ਪੂਰਾ ਖੇਤੇ ਭਰਤਾ ਤਾ, ਤਾਂ ਮਹਿੰਗਾ ਪੈ ਗਿਆ। ਹੁਣ ਜਿੰਨਾ ਕੁ ਤੈਂ ਭਰਿਆ ਵੀ ਠੰਡੇ ਦੀ ਪਾਰਟੀ।
ਕੱਲ੍ਹ ਮੈਂ ਰੌਲਾ ਪਾ ਪਾ ਕੇ।
ਬਣਦੀ ਆ ਨਾ ਚਾਚੇ।
ਹੈਲੋ।
<laughs>
ਨਾਲੇ ਪਤਾ ਹੈ, ਕੱਲ੍ਹ ਮੈਂ ਰੌਲਾ ਪਾ ਪਾ ਕੇ ਉਹ ਡੋਬ ਮਿੱਟੀ ਲਵਾਈ, ਮੈਂ ਕਿਹਾ ਤੁਸੀਂ ਪਾਣੀ ਨਾ ਪਾ ਦਿਓ ਇੱਧਰ।
ਕੱਲ੍ਹ ਨਹੀਂ ਪਾਇਆ।
ਕੱਲ੍ਹ ਨਹੀਂ ਪੈਣ ਦਿੱਤਾ, ਅੱਜ ਸਾਲਾ ਤੇ ਪਾਤਾ, ਦੇਖ ਲਾ। ਇਹ ਗੱਲ ਦੇ ਮਾਰਾ ਮੈਂ ਮਿਰਚਾਂ ਨਹੀਂ ਭਰੀਆਂ ਹੈਗੀਆਂ, ਸੁੱਕੀਆਂ ਪਈਆਂ, ਮੈਂ ਕਿਹਾ ਇੱਧਰ ਪਾਣੀ ਨਾ ਪੈ ਜਾਵੇ ਸਾਲਾ।
ਮਿਰਚਾਂ ਨੂੰ ਤਾਂ ਊਂ ਵੀ ਪਾਣੀ ਘੱਟੇ ਚਾਹੀਦਾ।
ਨਾ, ਨਾ, ਕਮਲਾਈਆਂ ਪਈਆਂ।
ਲਿਆ 20 ਰੁਪਏ ਦੀ ਬੋਤਲ ਜਾ, ਹੁਣ ਚਾਚੇ ਕਹਿਣਾ, ਹੁਣੀ ਕਹਿਣਾ ਚਾਚੇ ਨੇ ਵੀ ਕੋਈ ਚੱਕਰ ਨਹੀਂ।
ਨਾ, ਚਾਚੇ ਨੂੰ ਕਹਿਤਾ, ਚਾਚੇ 20 ਰੁਪਏ ਮੇਰੇ ਕਨੀ ਲਿਖਾਇਆ, ਬਿੰਦਰ ਕੋਲ ਜਾ ਕੇ ਠੰਡਾ ਪੀ ਆ।
ਮੱਕੀ ਨੂੰ ਥੋੜੀ
ਚਾਚੇ ਨੇ ਹੁਣੀ ਕਹਿਣਾ ਕੋਈ ਚੱਕਰ ਨਹੀਂ, ਆਪਣੀ ਖੇਤ ਆ, ਫਿਰ ਕੁੱਕ ਜੂਗਾ।
ਚੱਲ ਛੱਡ ਗੋਲੀ, ਇਹਨੂੰ ਠੰਡੇ ਦਾ ਮਾਰ ਗੋਲੀ, ਠੰਡੇ ਦੇ ਸਾਲੇ ਬਹੁਤ ਪੀਤੇ ਪਏ ਸਵੇਰ ਦੇ ਮੈਂ। ਹਾਂ, ਝੱਟ ਹੈ ਬਿੰਦਰ ਕੋਲ।
ਤਾਈ ਭਗਿਆ
ਤੀ ਚੌਥੀ ਝੱਟ ਹੈ। ਮੈਂ ਕਿਹਾ ਮੱਕੀ ਨੂੰ ਦੇਖ ਲਓ, ਕਹਿੰਦੇ ਪਾਣੀ ਆ ਲਾ ਤਾਂ ਤੇੜ ਪਾਟ ਗਈ ਮੱਕੀ ਨੂੰ।
ਤੇੜ ਪਾਟ ਗਈ?
ਤੇੜ ਪਾਟ ਗਈ ਥਲੀ ਨੂੰ।
ਮੈਂ ਤੈਨੂੰ ਕੱਲ੍ਹ ਕਿਆ ਕਿਹਾ ਤਾ?
ਪਰਸੋਂ ਨੂੰ ਲਾਉਣਾ ਪੈਣਾ ਚੌਥੇ ਨੂੰ ਪਾਣੀ।
ਮੈਂ ਤੈਨੂੰ ਤਾਂ ਕਹਿਣ ਦਾ ਬਈ ਇਹ ਤੇ 3 ਦਿਨ ਦੀ ਗੇਮ ਆ ਇਹ।
ਤਾਂ ਨਿਕਲੂੰਗੀ।
ਤਾਂ ਨਿਕਲਦਾ ਆਉਣੀ ਹੁਣ।
ਨਿਕਲਦਾ ਆਉਣੀ।
ਤੇੜ ਊਂ ਕਹਿੰਦੇ ਵੀ ਜ਼ਿਆਦਾ ਭਰਤੀ ਏ। ਭਰੀ ਨਹੀਂ ਤੀ ਮੈਂ ਹੈਗੀ, ਇੰਨੇ ਇੰਨੀ ਡੌਲ ਸੁੱਕੀ ਦੀ ਉੱਪਰ।
ਉਹ ਪਤਲਾ ਪਤਲਾ, ਪਤਲਾ ਪਤਲਾ ਪਾਣੀ ਨੇ ਚੌਥੇ ਦਿਨ ਮੈਂ ਮੰਗੀ ਜਾਣਾ, ਦੇਖੀ ਤੂੰ।
ਮੰਗੀ ਜਾਣਾ ਇਹਨੇ। ਹੁਣ ਤੇੜ ਪਾਈ ਵੀ ਆ ਉਂਗਲ ਉਂਗਲ ਦੀ, ਦੇਖੀ ਜਾ ਕੇ ਵਿੱਚ। ਤਾਂ ਉੱਥੇ ਦੇਖ ਆ ਜਾ, ਆ ਦਿਖਾਵਾਂ ਤੈਨੂੰ, ਤੂੰ ਕਹੂੰਗਾ ਝੂਠ ਬੋਲਦਾ। ਵੀ ਤੂੰ ਕਹਿੰਦਾ ਪਾਣੀ ਜ਼ਿਆਦਾ ਲਾਤਾ, ਜੰਮਣੀ ਨਹੀਂ।
ਅਸੀਂ ਕਦੇ ਕਹਿੰਦੇ ਝੂਠ ਬੋਲਦਾ ਤੂੰ?
ਮੈਂ ਤਾਂ ਉਹੀ ਕਹਾਂ, ਚਾਚਾ ਫੇਲ ਆ ਯਾਰ ਫਿਰ ਤਾਂ। ਇੰਨੇ ਸਾਲ ਹੋ ਗਏ ਇਹਨੂੰ ਖੇਤੀ ਕਰਦੇ।
ਪਰਸੋਂ ਨੂੰ ਦੇਖੀ ਮੱਕੀ ਬਾਹਰ ਆਈ ਵੀ।
ਪਾਣੀ ਦਾ ਕੰਮ ਹੀ ਬਹੁਤ ਮੰਗਦੀ ਮੱਕੀ। ਪਰ ਐ ਵੀ ਫੁੱਲ ਠੋਕਵਾਂ ਪਾਣੀ ਨਹੀਂ ਮੰਗਦੀ।
ਮੈਨੂੰ ਤਾਂ ਆਇਆ ਤਾਂ ਮੈਂ 800
ਵੀ ਬਰੀਕ ਬਰੀਕ ਹੌਲਾ ਹੌਲਾ ਪਾਣੀ ਚੱਲੀ ਜਾਣ ਤੈਨੂੰ, ਉਹ ਦੇਖ ਵੱਡੀ।
ਥੱਲੇ ਰੱਖਿਆ, ਜੰਮਣੀ ਦੇ ਮੱਕੀ ਡੌਲ ਪਰ ਆ ਉਹ। ਉਹ ਥੱਲੇ ਆਈ ਵੀ ਆ ਉਹਦੇ, ਬਸ ਇਕੱਠੀ ਹੋਈ ਆ। ਹੁਣ ਉਹਨੇ ਪੱਟ ਲੈਣੀ। ਸਲਾਬਾ ਆਇਆ ਬਾ ਡੌਲ ਨੂੰ, ਤਾਂ ਗਿੱਲੀ ਲੱਗਦੀ ਆ ਇਹ। ਤੇੜ ਪਾੜ ਗਈ, ਦੇਖ ਲੈ। ਕੱਲ੍ਹ ਨੂੰ ਤੂੰ ਜੇ ਪਿੱਛੇ ਚੱਪਲਾਂ ਪਾ ਕੇ ਘੁੰਮਣ ਲੱਗ ਜੀ ਇਹਦੇ। ਧੁੱਪ, ਧੁੱਪ।
ਕੱਲ੍ਹ ਨੂੰ ਨਹੀਂ ਲੱਗਣਾ ਪਾਣੀ, ਪਰਸੋਂ ਲੱਗ ਜੂਗਾ ਇਹਨੂੰ।
ਪਰਸੋਂ ਨੂੰ ਚੌਥੇ ਲਾ ਦੂੰਗੇ ਤਾਂ ਵੀ ਕੁਛ ਨਹੀਂ। ਹੋਰ ਤੇ ਨਿਕਲ ਆਊਗੀ।
ਗਿੱਲ ਪਰ ਹੈਗਾ, ਹਿਸਾਬ ਹੈਗੀ।
ਕੱਲ੍ਹ ਨੂੰ ਮੱਕੀ ਦਿਖਣ ਲੱਗ ਜੂਗੀ ਸ਼ਾਮ ਤਾਈਂ ਕੋਈ ਕੋਈ ਡੱਕਾ।
ਕੱਲ੍ਹ ਨੂੰ।
ਹਾਂ, ਠੀਕ ਨਹੀਂ?
ਫਿਰ ਇਹ ਲੱਗਣਾ ਛੱਟਾ ਹੀ ਚ ਯੂਰੀਏ ਦਾ।
ਫਿਰ ਨਿਕਲਣਾ ਗੋਲੀ ਵਾਂਗੂ।
ਅੱਛਾ, ਬਹੁਤ ਟਾਈਮ ਹੈ, ਜਦ ਨੂੰ ਅੱਕੀ ਹੋ ਜਾਣੀ ਯਾਰ। ਇਹਦੀ ਪਨੀਰੀ ਮੈਂ ਅਲੱਗ ਬੀਜਣੀ ਹੈ, ਸਭ ਤੋਂ ਲੇਟ ਪਨੀਰੀ ਇਹਦੀ ਬੀਜਣੀ ਹੈ।
ਆਹੋ, ਹਰੇਕ ਵਾਰ ਖੇਤ ਲੇਟ ਹੀ ਬੀਜਦਾ ਤੂੰ।
ਹੋਰ ਕਿਆ, ਸਭ ਤੋਂ ਅਖੀਰ ਚ ਲਾਉਣਾ ਇਹ। ਇਹਦੇ ਭਿੰਡੀਆਂ ਤਾਂ ਲੱਗੀਆਂ ਨਹੀਂ ਸਾਲੀਆਂ, ਕੱਖੇ ਜੰਮਿਆ ਖੜਾ।
ਭਿੰਡੀਆਂ ਦੇਖੋ ਬਾਈ, ਇਹ ਅੱਧੀਆਂ ਤਾਂ ਉੱਥੇ ਗਈਆਂ, ਇਹ ਮੰਡੀ 'ਚ ਗਈਆਂ ਤੀਆਂ।
ਭਿੰਡੀਆਂ ਲੱਗੀਆਂ ਨਹੀਂ।
ਨਾਲੇ ਤੂੰ ਕੱਲ੍ਹ ਚਾਚੇ ਵੀਡੀਓ 'ਚ ਕਹਿੰਦਾ ਮੈਂ ਭਿੰਡੀਆਂ ਖਾ ਲੀਆਂ ਦੋ ਵਾਰ, ਕਿੱਥੇ ਬੀਜੀਆਂ ਵੀਆਂ?
ਘਰਾਂ ਲਾਈਆਂ ਵੀਆਂ।
ਅੱਛਾ।
ਘਰਾਂ ਲਾਈਆਂ ਵੀਆਂ। ਇੱਥੇ ਭਿੰਡੀਆਂ ਲਾਉਣੀ।
ਉਰੇ ਤਾਂ ਭਿੰਡੀ ਬਹੁਤ ਦਿਖਦੀ ਤੈਨੂੰ, ਹੋਰ ਦੇਖੋਗੀ ਬਾਅਦ ਚ। ਹਨੇਰਾ ਹੋ ਗਿਆ ਨਾ।
ਬਾਅਦ ਬਾਅਦ ਦਿਖੂ ਬੋਲਾ। 2 ਘੰਟੇ ਲੱਗੇ ਲੈ ਸਵਾਨ ਨੂੰ, ਕਹਿੰਦਾ ਭਿੰਡੀਆਂ ਕਦ ਲਾਉਣੀਆਂ? ਮੈਂ ਕਿਹਾ ਹੁਣ ਨਹੀਂ ਲੱਗਣੀਆਂ ਹੈਗੀਆਂ।
ਆ ਮਿਰਚਾਂ ਹੀ ਬੋਲੇ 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 ਖਾ ਕੇ ਹੋ ਗਈਆਂ। ਨਹੀਂ, ਮਿਰਚਾਂ ਹੀ ਛੋਟੀ ਬੋਲਾ ਜਦੇ ਪਾਣੀ ਪਾ ਦਿੰਦਾ ਇਹ ਚ।
ਦੇਖਾ।
ਜੱਦਾ ਬੋਲਾ ਗਿਆ, ਜੱਦੀ ਮਿਰਚਾਂ ਸੁੰਡੀ ਪੈ ਗਈ ਮੈਂ ਕਹਿੰਦਾ। ਇਹ ਹੈਗਾ ਹਲੇ ਵੀ ਕੰਮ?
ਨਹੀਂ, ਹਟ ਗਈ, ਹਟ ਗਈ ਸੁੰਡੀ ਆ, ਮੀਂਹ ਤੇ ਸੁੰਡੀ ਮਰ ਗਈ, ਮਿਰਚ ਠੀਕ ਆ ਹੁਣ।
ਅੱਛਾ, ਮੀਂਹ ਨੇ ਮਾਰਤੀ।
ਸਪਰੇਅ ਕਰਨੀ, ਮੈਂ ਕੱਲ੍ਹ ਨੂੰ ਮਾਰ ਦੂੰਗਾ।
ਹੈਂ? ਕਰਦੀ ਯਾਰ ਇਹਨਾਂ।
ਆ ਗਿਆ, ਹੋ ਗਿਆ ਉੱਪਰ।
ਦੱਸਣਾ ਪੈਣਾ ਪਹਿਲਾਂ।
ਫੁੱਲ ਨਿਕਲ ਆਇਆ।
ਫੁੱਲ ਆ ਗਿਆ ਨਵਾਂ। ਆ ਮੀਂਹ ਤੇ ਕਿੰਨੀਆਂ ਤੇ ਬਾਅਦ ਬਹੁਤ ਫਾਇਦਾ ਹੋਇਆ ਅੱਗੇ ਨੂੰ।
ਲੈ, ਮਿਰਚ ਤਾਂ ਚੰਗੀ ਚੱਲਦੀ ਵੀ ਆ।
ਮਿਰਚ ਬਹੁਤ ਕੰਮ ਦੀ ਹੈ ਲੈ। ਇਹ ਤਾਂ ਪੰਜ ਸੱਤ ਘਰ ਖਾਂਦੇ ਹੋਊਗੇ ਉਹਦੇ ਮਿਰਚ। ਬਹੁਤ ਕੰਮ ਦੀ ਮਿਰਚ ਲੱਗੀ ਵੀ ਲੈ। ਲੈ, ਆ ਦੇਖ, ਐਂ ਦਿਖਦੀ ਆ। ਆ ਲੈ। ਹੁਣ ਆ ਫਲ ਪਾਇਆ ਵਾ, ਮਿਰਚਾਂ ਦਾ ਅੰਤ ਨਹੀਂ ਰਹਿਣਾ ਇਹਨੂੰ।
ਉਹ ਇੱਕ ਵਾਰ ਫਲ ਪੈਣਾ ਫਿਰ ਤਾਂ ਕਿੱਥੇ
ਛੱਡਦੇ ਆ। ਪੂਰਾ ਦੇਖੋ, ਫੁੱਲ ਤਾਂ ਦੇਖ ਕਿਹੜੇ ਹਿਸਾਬ ਨਾਲ ਆਇਆ।
ਪੰਜ ਸੱਤ ਦਾ ਅੱਧਾ ਪਿੰਡ ਖਾਈ ਜਾਵੇ।
ਪਤਾ ਨਹੀਂ ਮੀਂਹ ਤੇ ਹਟ ਗਈ ਉਹ,
ਮੀਂਹ ਕਰਕੇ ਤੋੜੀਆਂ ਰੋਜ਼ ਹੋਈ ਜਾਣੀ ਹੈ।
ਮੀਂਹ ਕਰਕੇ ਹਟ ਗਈ। ਪਿੰਡ ਨਹੀਂ, ਘਰਾਂ ਨਹੀਂ ਲੱਗੀ ਸੁੰਡੀ। ਮੈਂ ਨਾ ਕਿਆ ਕਰਦਾ, ਗਰਮੀ ਦੀ ਵਜ੍ਹਾ ਸੁੰਡੀ ਲੱਗਦੀ ਐ, ਘਰਾਂ ਸੁੰਡੀ ਤਾਂ ਨਹੀਂ ਲੱਗੀ ਹੈਗੀ। ਮੈਂ ਜਦ ਮੈਸਾਂ ਨਲਾਉਂਦਾ ਕੋਲੇ ਆਏ ਕਿਆਰੀ, ਮੈਂ ਜਦੇ ਪ੍ਰੈਸ਼ਰ ਜਾਂ ਫੁਆਰਾ ਸਿਸਟਮ ਚਲਾ ਦਿੰਦਾ ਉੱਪਰ।
ਪਾਣੀ।
ਪਾਣੀ। ਨਾਲੇ ਸਾਲੀ ਧੋ ਹੋ ਜਾਂਦੀ ਐ, ਨਾਲੇ ਮੀਂਹ ਵਾਲਾ ਜਿੰਨੇ ਅਸਰ ਹੋ ਜਾਂਦਾ ਉਹਨੂੰ। ਸਾਲੀ ਸੁੰਡੀ ਮਿਰਚ ਖਾਂਦੀ ਨੂੰ ਕੌੜੀ ਨਹੀਂ ਲੱਗਦੀ ਹੈ। ਡੇਗ ਵੀ, ਡੇਗ ਆ ਵੀ ਪੂਰੀ ਹੋ ਗਈ, ਉਹ ਵੀ ਡੇਗ ਪੂਰੀ ਹੋ ਗਈ। ਮੱਛਰ ਤਾਂ ਨਹੀਂ ਲੜਦਾ ਲੱਤਾਂ ਪਰ ਹੁਣ?
ਨਹੀਂ, ਨਹੀਂ, ਸਾਡੇ ਨਹੀਂ ਲੜਦਾ।
ਮੱਛਰ ਦਾ ਟਾਈਮ ਆ।
ਹਾਂ, ਲੜੂਗਾ। ਹੁਣ ਤਾਂ ਲਾ ਦਈਏ ਸਰ, ਫਿਰ ਲਾਈਟ ਹੁਣ ਕੱਲ੍ਹ ਲਾ ਦਈਏ ਸੋਲਰ ਲਾਈਟ ਫੇਰ। ਹੋ।
ਹੁਣ ਤਾਂ ਦੂਜੀ ਉਹ ਹੈਗੀ ਆ।
ਚਾਚੇ ਨੇ ਲਾਈਟ ਤਾਰੀ, ਜਦੇ ਲੜਾਈ ਬੰਦ ਹੋ ਗਈ। ਸਾਰੀ ਲੜਾਈ, ਸਾਰੀ ਲੜਾਈ ਲਾਈਟ ਤਾਰੀ ਨੇ।
ਹਾਂ।
ਜਿੱਦਣ ਵੀ ਹੋ ਗਿਆ ਵੀ ਲੈ ਵੀ ਅੱਜ ਖਤਰਾ ਪੂਰਾ ਹੈ, ਉਦਣ ਤਾਰੀ, ਉਦਣ ਸੀਜ਼ ਫਾਇਰ।
ਚਾਚੇ, ਕੱਲ੍ਹ ਨੂੰ ਆਉਂਗਾ ਨਾਲੇ ਉਹ ਮਿਸਤਰੀ ਸੋਨੀ।
ਕਿਆ ਕਰਨਾ?
ਆ ਟੀਨਾਂ ਕਰਨੀਆਂ ਇੱਕ, ਪਾਉਣੀਆਂ।
ਉਹ ਕਾਹਨੂੰ ਪੰਗਾ ਲੈਂਦਾ ਯਾਰ ਤੂੰ ਹੁਣ?
ਉਹ ਯਾਰ ਖਰਾਬ ਹੋ ਜਾਣੀਆਂ ਪਈਆਂ।
ਖਰਾਬ ਤਾਂ ਹੋਣੀ, ਉੱਥੇ ਅੱਗ ਗਿਰ ਗਈ, ਫੇਰ ਕਿਆ ਕਹੂੰਗਾ, ਆਪਣੇ ਕੋਲ ਹੋ ਕੇ ਲਵਾਇਓ, ਮੈਂ ਤੇ ਨਹੀਂ ਲਵਾਉਣੀ ਆਈਆਂ।
ਪਾਣੀ ਦੀ ਬਾਲਟੀ ਲੈ ਕੇ ਬਾਈ ਜੀ, ਡੱਬਾ ਜਦੇ ਮਾਰਤਾ।
ਯਾਰ, ਇਹ ਤੈਨੂੰ ਤਾਂ ਦੱਸਤਾ, ਇਹ ਕੰਮ ਨਹੀਂ ਲੋਟ ਹੈਗਾ ਹੁਣ, ਜਿਹੜਾ ਤੂੰ ਹੁਣ ਕੰਮ ਕਰਨ ਲੱਗਿਆ। ਤੂੜੀ ਅੰਦਰ ਹੈ।
ਹਾਂ।
ਹੁਣ ਕੁਛ ਨਾ ਕਰਾ ਉਹਤੇ।
ਨਹੀਂ, ਨਹੀਂ।
ਲੈ।
ਉਹ ਮੈਂ ਲਿਆਂਦਾ ਪਿਆ।
ਜੇ ਇੰਨਾ ਖਰਚਾ ਕਰੂੰਗਾ, ਨਹੀਂ ਤੇ ਤੈਂ ਪਾ ਲੈਣੀ ਹੈ ਬਾਪ ਵਾਲੀ ਤਾਂ।
ਉਹ ਯਾਰ ਲੋੜ ਹੀ ਨਹੀਂ ਯਾਰ, ਹੁਣ ਪਹਿਲਾਂ ਕਰਕੇ ਮੈਨੂੰ ਐਂ ਅਗਲਾ ਸਦਾਈਓ ਦੱਸੂਗਾ ਵੀ ਥੱਲੇ ਤੂੜੀ ਪਈ, ਉੱਪਰ ਬੈਂਡ ਕਰਨ ਲੱਗਿਆ ਹੋਇਆ। ਹੋਰ ਕਿਆ ਕਹੂਗਾ ਇਹਨੂੰ, ਸਦਾਈਓ ਕਹੂਗਾ ਅਗਲਾ।
ਥੱਲੇ ਟੀਨਾਂ ਰੱਖ ਦੇਣੀਆਂ ਯਾਰ।
ਲੈ।
ਛੁੱਟੀ ਆ।
ਲਵਾ ਲਓ।
ਉੱਥੇ ਤਾਂ ਗੇਟ ਵੀ ਨਹੀਂ ਲੱਗਣਾ ਹੋਣਾ ਨਾ, ਤੂੜੀ ਬਾਹਰ।
ਕੁਛ ਨਹੀਂ ਚੱਕ ਲੈਣ ਦੇ।
ਉਹ ਯਾਰ, ਕੁਛ ਨਹੀਂ ਹੋਣਾ ਉੱਥੇ, ਤੂੰ ਚੱਕ ਲਾ। ਕੁਛ ਨਹੀਂ ਹੁੰਦਾ।
ਨਾਲੇ ਟੀਨਾ ਵੈਲਡ ਕਰ, ਨਾਲੇ ਗੇਟ ਲਵਾ ਦੀ।
ਇਹ ਲੋੜ ਨਹੀਂ ਤੈਨੂੰ ਯਾਰ।
10 ਦਿਨ ਥਾਈ।
ਉਰੇ ਤੂੜੀ ਪਾਉਣੀ ਸ਼ੁਰੂ ਕਰਦੇ ਆ, ਆਪੇ ਅੰਦਰ ਵੜ ਜਾਣਾ।
ਫਿਰ ਉਹਨੂੰ ਮੈਂ ਫੋਨ ਕਰਦਾ।
ਕਹਿ ਰਹਿਣ ਦੇ ਬਾਈ, ਕਹਿ ਤੂੜੀ ਆ ਥੱਲੇ, ਕਹਿ ਹੁਣ ਅੱਗ ਨਾ ਲੱਗ ਜਾਵੇ, ਐਂ ਕਹੀਂ ਉਹਨੂੰ।
ਕੱਲ੍ਹ ਨੂੰ ਆ ਨਾ ਜਾਵੇ ਵਿਚਾਰਾ। ਵੀ 10 ਦਿਨ ਰੁਕ ਜਾ।
ਹਾਂ।
ਵੀ ਥੱਲੇ ਤੂੜੀ ਪਈ ਆ, ਵੀ ਤੇਰੀ ਵੈਲਡਿੰਗ ਗਿਰੂਗੀ ਉੱਪਰ।
ਹਾਂ, ਉਹ ਤਾਂ ਗਿਰਨੀ ਉਹ ਅੱਗ। ਅੱਗ ਗਿਰਨੀ ਉਹ ਉੱਪਰ। ਹਲੀ ਲਾਈਟ ਨਹੀਂ ਨੱਠਦੀ ਅੱਜ, ਮੈਂ ਕਿਹਾ ਨੱਠ ਜਾਵੇ, ਮੈਂ ਮੋਟਰ ਪਕਾ ਨਹੀਂ ਜਾਣਾ। ਹੈਂ?
ਘੋੜਾ ਚੱਕ ਦੇ।
ਘੋੜਾ ਕਿੱਥੇ ਚੱਕ ਦੇ ਮੈਂ ਇਹਦਾ।